ਮਸਲਾ ਬਹੁਤ ਜ਼ਿਆਦਾ ਗੰਭੀਰ ਆ, ਪਰ ਸਾਡੇ ਲੋਕ ਨਹੀਂ ਓਨੇ ਗੰਭੀਰ ਹੈਗੇ। ਏਮਜ਼ ਦੀ ਰਿਪੋਰਟ ਆਈ ਹੈ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕਿ ਜਿਹੜਾ ਪਾਣੀ ਪੰਜਾਬ ਇਸ ਵੇਲੇ ਪੀ ਰਿਹਾ, ਤੁਹਾਡੇ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਬੱਚੇ ਪੈਦਾ ਹੋਣੋਂ ਹਟ ਜਾਣਗੇ। ਦਸ ਸਾਲ ਤਾਂ ਬਹੁਤ ਦੂਰ ਦੀ ਗੱਲ, ਅੱਜ ਹੀ ਹਟੇ ਪਏ ਆ। ਮੋਗੇ ਵਗ ਜਿਓ, ਬਠਿੰਡੇ ਵਗ ਜਿਓ, ਫਰੀਦਕੋਟ ਵਗ ਜਿਓ, ਫਿਰੋਜ਼ਪੁਰ ਜਿੱਥੇ, ਲੁਧਿਆਣੇ ਜਿੱਥੇ ਮਰਜ਼ੀ ਵਗ ਜਿਓ, ਤੁਹਾਨੂੰ ਦੋ ਤਰ੍ਹਾਂ ਦੇ ਬੋਰਡ ਲੱਗੇ ਮਿਲਣਗੇ ਸੜਕਾਂ ਤੇ, ਸ਼ਹਿਰਾਂ 'ਚ।
ਲੂੰਬਾ ਜੀ।
ਪਹਿਲਾ ਬੋਰਡ ਮਿਲੂਗਾ ਆਈ ਵੀ ਐਫ ਸੈਂਟਰ, ਵੀ ਟੀਕੇ ਨਾਲ ਜਵਾਕ ਲਓ ਜੀ। ਮੱਝਾਂ ਗਾਵਾਂ ਦੇ ਟੀਕੇ ਭਰਾਉਂਦੇ ਭਰਾਉਂਦੇ ਜਨਾਨੀਆਂ ਦੇ ਭਰਾਉਣ ਲੱਗ ਗਏ। ਦੂਜਾ ਤੁਹਾਨੂੰ ਬੋਰਡ ਮਿਲੂਗਾ, ਇੱਥੇ ਮਰਦਾਨਾ ਤਾਕਤ ਵਧਾਉਣ ਲਈ ਮਿਲੋ ਫਲਾਨਾ ਸਿਉਂ ਡਾਕਟਰ, ਥੱਲੇ ਨੰਬਰ ਹੈ ਜੀ। ਤੁਸੀਂ ਦੇਖੋ, ਬੋਤਿਆਂ ਜਿੱਡੇ ਜਿੱਡੇ ਪੈਦਾ ਕਰਨ ਵਾਲੀ ਧਰਤੀ, ਇੰਨੀ ਜਰਖੇਜ ਤੇ ਉਪਜਾਊ ਤੇ ਤਾਕਤਵਰ ਧਰਤੀ, ਐਡੇ ਐਡੇ ਜੁੱਸਿਆਂ ਵਾਲੇ ਬੰਦੇ ਜਿਹੜੀ ਧਰਤੀ ਨੇ ਪੈਦਾ ਕੀਤੇ ਕਿ ਸ਼ੇਰ ਦਾ ਜਬਾੜਾ ਫੜ ਕੇ ਪਾੜ ਦਿੰਦੇ ਸੀ, ਉਹ ਧਰਤੀ ਦੇ ਉੱਤੇ ਅੱਜ ਸਾਨੂੰ ਆਪਦੀ ਮਰਦਾਨਗੀ ਵਧਾਉਣ ਲਈ ਗੋਲੀਆਂ ਤੇ ਟੀਕੇ ਲਵਾਉਣੇ ਪੈ ਰਹੇ ਆ ਤੇ ਜਵਾਕ ਸਾਨੂੰ ਟੀਕਿਆਂ ਨਾਲ ਲੈਣਾ ਪੈ ਰਿਹਾ ਹੈ ਸੈਂਟਰਾਂ ਚੋਂ। ਅਸੀਂ ਕੱਲ ਫਰੀਦਕੋਟ ਦੇ ਪਿੰਡਾਂ ਸੀਗੇ, ਪਰਸੋਂ ਵੀ ਉਧਰ ਹੀ ਸੀ। ਹਠਾੜ ਦਾ ਏਰੀਆ ਵੱਜਦਾ, ਸੌ ਪਿੰਡ ਆ ਹਠਾੜ ਦੇ ਏਰੀਏ 'ਚ। ਉੱਥੇ ਪੈਂਤੀ ਫੁੱਟ ਤੋਂ ਲੈ ਕੇ ਤੇ ਅਠਾਰਾਂ ਸੌ ਫੁੱਟ ਤੱਕ ਬੋਰ ਹੋਏ ਆ ਥੱਲੇ, ਤੇ ਅਠਾਰਾਂ ਸੌ ਫੁੱਟ ਤੱਕ ਕਿਤੇ ਵੀ ਪਾਣੀ ਚੰਗਾ ਨਹੀਂ, ਮਾੜਾ ਹੀ ਮਾੜਾ, ਮਾੜਾ ਹੀ ਮਾੜਾ ਤੁਰਿਆ ਆਉਂਦਾ। ਉਹ ਕਹਿੰਦੇ ਬਾਈ ਜੇ ਸਾਡੇ ਕੋਈ ਰਿਸ਼ਤੇਦਾਰ ਇੱਥੇ ਚਾਰ ਦਿਨ ਰਹਿ ਜੇ ਨਾ ਪਿੰਡਾਂ 'ਚ ਤੇ ਕਾਲਾ ਪੀਲੀਆ ਹੋ ਕੇ ਜਾਂਦਾ, ਇਸ ਕਰਕੇ ਡਰਦੇ ਰਿਸ਼ਤੇਦਾਰ ਵੀ ਆਉਣੋਂ ਹਟ ਗਏ। ਤੇਜਾ ਰਹੇਲਾ ਪਿੰਡ ਹੈ ਬਾਰਡਰ ਤੇ, ਧਰਾਂਗ ਵਾਲਾ ਪਿੰਡ ਹੈ, ਉਹਨਾਂ ਪਿੰਡਾਂ 'ਚ ਅਸੀਂ ਗਏ, ਫਾਜ਼ਿਲਕਾ ਦੇ ਪਿੰਡ ਨੇ। ਉੱਥੇ ਜਿਹੜਾ ਜਵਾਕ ਜੰਮਦਾ ਉਹ ਅੰਨਾ, ਕਾਣਾ, ਲੂਲਾ, ਲੰਗੜਾ ਹੀ ਜੰਮਦਾ, ਜਾਂ ਉਹਨੂੰ ਕਾਲਾ ਪੀਲੀਆ, ਜਾਂ ਉਹਨੂੰ ਕੈਂਸਰ ਹੈ, ਜਾਂ ਉਹਨੂੰ ਟੀਬੀ ਆ, ਜਾਂ ਉਹਨੂੰ ਸ਼ੂਗਰ ਹੈ। ਡੀਐਮਸੀ ਭਰਿਆ ਪਿਆ, ਮੈਡੀਕਲ ਕਾਲਜ ਫਰੀਦਕੋਟ ਭਰਿਆ ਪਿਆ ਜਵਾਕਾਂ ਨਾਲ, ਜਿੱਥੇ ਸਾਲ-ਸਾਲ ਦੇ ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਖਤਮ ਹੋ ਚੁੱਕੇ ਆ। ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ, ਤੁਸੀਂ ਸੁਣੀ ਹੋਣੀ ਕਿਸੇ ਨੇ, ਵੀ ਕਿਸੇ ਬੱਚੇ ਦੇ ਟੀਕਾ ਲੱਗਣਾ ਸੀ ਅਠਾਰਾਂ ਕਰੋੜ ਦਾ। ਮੈਂ ਪੁੱਛਿਆ, ਮੈਂ ਡਾਕਟਰ ਕੀ ਕਹਿੰਦਾ, ਬਿਮਾਰੀ ਕਿਹੜੀ ਹੈ? ਉਹ ਬਿਮਾਰੀ ਜਵਾਕ ਨੂੰ ਪਤਾ ਨਹੀਂ ਕਿਹੜੀ ਆ, ਕੋਈ ਵੀ ਅੰਗ ਉਹਦਾ ਖੜਦਾ ਨਹੀਂ, ਧੌਣ ਐ ਡਿੱਗ ਪੈਂਦੀ ਹੈ, ਬਾਹਾਂ ਡਿੱਗ ਪੈਂਦੀਆਂ, ਲੱਤਾਂ ਡਿੱਗ ਪੈਂਦੀਆਂ, ਡਾਕਟਰ ਨੂੰ ਨਹੀਂ ਪਤਾ ਉਹ ਬਿਮਾਰੀ ਹੈ ਕਿਹੜੀ ਹੈ, ਤਾਂ ਟੀਕਾ ਲੱਗਣਾ ਅਠਾਰਾਂ ਕਰੋੜ ਦਾ। ਅਠਾਰਾਂ ਕਰੋੜ ਜੇ ਸਾਰਾ ਪੰਜਾਬ ਜ਼ੋਰ ਲਾਵੇ ਇੱਕ ਵਾਰੀ ਦਾ ਇਕੱਠਾ ਕਰ ਲੂ, ਕਿੰਨੇ ਕੁ ਵਾਰੀ ਅਠਾਰਾਂ ਅਠਾਰਾਂ ਕਰੋੜ ਇਕੱਠੇ ਕਰ ਲਓਗੇ? ਤੇ ਡਾਕਟਰਾਂ ਨੂੰ ਐਂ ਸਮਝ ਨਹੀਂ ਆਉਂਦੀ ਬਿਮਾਰੀ ਹੈ ਕਿਹੜੀ। ਅਠਾਰਾਂ ਕਰੋੜ ਦਾ ਟੀਕਾ ਲਾ ਕੇ ਮੈਂ ਡਾਕਟਰ ਕੀ ਕਹਿੰਦੇ ਆ ਵੀ ਤੁਸੀਂ ਭਰੋਸਾ ਦਿੰਦੇ ਆ ਵੀ ਬੰਦਾ ਜਵਾਕ ਬਚੂਗਾ? ਕਹਿੰਦੇ ਨਹੀਂ, ਗਾਰੰਟੀ ਕੋਈ ਨਹੀਂ, ਬਚੂ ਨਾ ਬਚੂ।
ਹੋ ਕਿਹਦੇ ਕਰਕੇ ਰਿਹਾ? ਜਿਹੜੀਆਂ ਜ਼ਹਿਰਾਂ ਆਪਾਂ ਪੀਣ ਲੱਗ ਗਏ ਪਿਛਲੇ ਪੈਂਤੀ ਚਾਲੀ ਸਾਲ ਤੋਂ, ਧਰਤੀ ਹੇਠਾਂ ਬੋਰ ਕਰਕੇ ਸਿੱਧਾ ਹੀ ਪਾਣੀ ਪਾਈ ਜਾਂਦੇ ਆ। ਆ ਜੀਰੇ ਆਪਣਾ ਮੁੱਦਾ ਉਦੋਂ ਉੱਠਿਆ, ਉਦੋਂ ਲੋਕ ਉੱਠੇ ਜਦੋਂ ਮਰਨ ਲੱਗ ਗਏ, ਪਸ਼ੂਆਂ ਨੂੰ ਕੈਂਸਰ ਹੋ ਗਿਆ। ਆ ਹਰੀਕੇ ਪੱਤਨ ਮੱਛੀਆਂ ਦੇ ਰਿਸਰਚ ਹੋਈ ਹੈ, ਮੱਛੀਆਂ ਨੂੰ ਕੈਂਸਰ ਹੋਇਆ ਪਿਆ। ਆਪਾਂ ਕਹਿੰਦੇ ਜੀ ਇਹ ਤਾਜ਼ੀ ਮੱਛੀ ਆ ਜੀ, ਖਾ ਲਓ, ਹਰੀਕੇ ਪੱਤਨ ਚੱਲੋ ਜੀ। ਜਿਹੜਾ ਬੁੱਢਾ ਦਰਿਆ ਬੁੱਢਾ ਨਾਲਾ ਬਣ ਗਿਆ, ਅੱਜ ਕੱਲ੍ਹ ਦਰਿਆ ਨਹੀਂ ਰਿਹਾ ਉਹ। ਤੁਸੀਂ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਜਾ ਕੇ ਆਇਓ ਯਾਰ, ਜਿਹੜੇ ਗਏ ਨਹੀਂ ਉੱਥੇ ਵਲੀਪੁਰ ਪਿੰਡ ਜਾ ਕੇ ਦੇਖ ਕੇ ਆਇਓ, ਜਿੱਥੋਂ ਬੁੱਢਾ ਦਰਿਆ ਸਤਲੁਜ ਪੈਂਦਾ। ਐਂ ਗੈਸਾਂ ਐ ਉਬਲਦੀਆਂ। ਗੌਂਸਪੁਰੇ ਪਿੰਡ ਵਗ ਗਏ ਸੀ, ਉੱਥੇ ਪਿੰਡ ਵਾਲਿਆਂ ਨਾਲ ਗੱਲ ਕਰ ਰਹੇ ਸੀਗੇ। ਗੌਂਸਪੁਰਾ ਪਿੰਡ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਹੈ ਤੇ ਇੱਕ ਜਮਾਂ ਜਿਹੜੀ ਫੈਕਟਰੀ ਆ ਦਰਿਆ ਦੇ ਉੱਤੇ ਲੱਗੀ ਹੋਈ ਆ ਬੁੱਢੇ ਦੇ। ਉੱਥੇ ਚੌਂਕੀਦਾਰ ਆ ਗਿਆ ਸਾਡੇ ਕੋਲੇ, ਕਹਿੰਦਾ ਬਾਈ ਮੈਂ ਪੰਦਰਾਂ ਸਾਲ ਤੋਂ ਇੱਥੇ ਚੌਂਕੀਦਾਰਾ ਕਰਦਾ। ਕਹਿੰਦਾ ਦਾ ਗੇਟ ਗਲ ਗਿਆ, ਸਰ ਸਰਗੇ ਦਾ ਗੇਟ ਆ ਉੱਥੇ, ਪੰਜ ਸੂਤਾ ਸਰੀਆ ਲੱਗਿਆ ਵਾ ਗੇਟ ਨੂੰ। ਕਹਿੰਦਾ ਪਾਣੀ ਨਾਲ ਨਹੀਂ ਗਲਿਆ, ਇਹ ਮਿੱਟੀ ਨਾਲ ਨਹੀਂ ਗਲਿਆ, ਹਵਾ ਨਾਲ ਗਲ ਗਿਆ। ਮੈਂ ਹਵਾ ਨਾਲ ਕਿਵੇਂ ਗਲ ਜੂ ਯਾਰ? ਕਹਿੰਦਾ ਪੁਰੇ ਦੀ ਹਵਾ ਵਗਦੀ ਹੈ ਨਾ, ਜਿੰਨਾ ਕੈਮੀਕਲ ਹੈ ਬੁੱਢੇ ਦਰਿਆ 'ਚ ਉੱਡ ਕੇ ਤੇ ਇਹ ਲੋਹੇ ਤੇ ਪੈਂਦਾ, ਉਹਨੇ ਲੋਹਾ ਗਾਲਤਾ। ਜਿਹੜੇ ਲੋਹੇ ਨੂੰ ਹਵਾ ਦੇ ਵਿੱਚ ਕੈਮੀਕਲ ਉੱਡ ਕੇ ਗਾਲ ਸਕਦਾ ਉਹ ਸਾਨੂੰ ਛੱਡੂਗਾ? ਹੁਣ ਉਹ ਕੈਮੀਕਲ ਕਿਹੜਾ? ਉਹ ਯੂਰੇਨੀਅਮ ਆ। ਯੂਰੇਨੀਅਮ ਕੀ ਹੁੰਦਾ? ਅੱਜ ਤੋਂ ਅੱਸੀ ਸਾਲ ਪਹਿਲਾਂ ਉੱਨੀ ਸੌ ਪੰਤਾਲੀ ਦੇ ਵਿੱਚ ਦੂਜੇ ਵਿਸ਼ਵ ਯੁੱਧ ਵੇਲੇ ਹੀਰੋਸ਼ੀਮਾ ਤੇ ਨਾਗਾਸਾਕੀ 'ਚ ਬੰਬ ਸਿੱਟੇ ਗਏ ਸੀ ਅੱਸੀ ਸਾਲ ਪਹਿਲਾਂ। ਅੱਸੀ ਸਾਲਾਂ ਬਾਅਦ ਵੀ ਅੱਜ ਉੱਥੇ ਜੀਵਨ ਨਹੀਂ ਸੰਭਵ ਹੋ ਸਕਿਆ। ਇੰਨਾ ਖਤਰਨਾਕ ਕੰਮ ਹੈ। ਦਰਿਆਵਾਂ ਦਾ ਪਾਣੀ ਤੁਸੀਂ ਲੜ ਕੇ, ਮੋਰਚੇ ਲਾ ਕੇ, ਬੰਨ੍ਹ ਲਾ ਕੇ ਸਾਫ਼ ਕਰ ਲਓਗੇ, ਜਿਹੜੀ ਜ਼ਹਿਰ, ਜਿਹੜਾ ਕੈਮੀਕਲ, ਜਿਹੜਾ ਯੂਰੇਨੀਅਮ ਧਰਤੀ ਹੇਠਾਂ ਪਾਤਾ, ਉਹ ਕਿਵੇਂ ਸਾਫ਼ ਹੋਊਗਾ? ਪੱਤਨ ਕਿਵੇਂ ਸਾਫ਼ ਹੋਣਗੇ ਧਰਤੀ ਹੇਠੋਂ? ਪੂਰੀ ਦੁਨੀਆ 'ਚ ਬੰਦ ਹੈ ਡਾਈਂਗ, ਉੱਨ ਰੰਗਣ ਵਾਲੀਆਂ ਫੈਕਟਰੀਆਂ ਡਾਈਂਗਾਂ। ਦੱਖਣ ਭਾਰਤ ਦੇ ਵਿੱਚ ਲਾਤੀਆਂ ਇਹਨਾਂ ਨੇ ਲਿਆ ਕੇ ਤਾਮਿਲਨਾਡੂ 'ਚ। ਤਾਮਿਲਨਾਡੂ ਦੇ ਲੋਕਾਂ ਨੇ ਅਪੀਲ ਪਾਈ ਹਾਈ ਕੋਰਟ, ਹਾਈ ਕੋਰਟ ਨੇ ਹੁਕਮ ਕਰਤਾ ਵੀ ਇਹ ਲੋਕਾਂ ਨੂੰ ਮਾਰਦੀ ਹੈ ਜ਼ਹਿਰ ਨਾਲ, ਇਹ ਬੰਦ ਕਰੋ। ਉੱਥੇ ਬੈਨ ਹੈ, ਬੰਦ ਹੈ। ਯਾਰ ਦਸ ਵੀਹ ਪੰਜਾਹ ਸੌ ਨਹੀਂ, ਹਜ਼ਾਰਾਂ ਫੈਕਟਰੀ ਇਕੱਲੇ ਲੁਧਿਆਣੇ ਤੁਹਾਨੂੰ ਜ਼ਹਿਰ ਦੇ ਰਹੀ ਹੈ। ਕੱਲੀਆਂ ਫੈਕਟਰੀਆਂ ਨਹੀਂ, ਜਿੰਨੀਆਂ ਡੈਰੀਆਂ ਉੱਥੇ ਉਹਨਾਂ ਦਾ ਗੋਹਾ ਮੂਤ ਪਸ਼ੂਆਂ ਦਾ ਸਾਰਾ ਸਤਲੁਜ, ਜਿੰਨਾ ਸੀਵਰੇਜ ਦਾ ਗੰਦ ਆ ਲੋਕਾਂ ਟੱਟੀ ਮੂਤ ਸਾਰਾ ਸਤਲੁਜ ਆ ਜਿਹੜਾ ਤੁਹਾਡੇ ਕੋਲ ਦੀ ਲੰਘਦਾ। ਜਿੰਨਾ ਹਸਪਤਾਲ ਆ ਉੱਥੇ ਹਸਪਤਾਲਾਂ 'ਚ ਕੌਣ ਜਾਂਦਾ? ਕੈਂਸਰ ਦਾ ਮਰੀਜ਼ ਵਗ ਗਿਆ, ਟੀਬੀ ਦਾ ਵਗ ਗਿਆ, ਕਾਲੇ ਪੀਲੀਏ ਦਾ ਵਗ ਗਿਆ, ਡਿਲੀਵਰੀ ਹੋਈ, ਬੱਚਾ ਹੋਇਆ ਕਿਸੇ ਬੀਬੀ ਕੋਲੇ, ਕਿਸੇ ਦੇ ਪਾਕ ਪਈ ਵੀ ਹੈ, ਜਿੰਨਾ ਉਹਨਾਂ ਦਾ ਗੰਦ ਮੰਦ ਮਰੀਜ਼ਾਂ ਦਾ ਵੇਸਟੇਜ ਖੂਨ ਸਾਰਾ ਸਤਲੁਜ 'ਚ ਆਉਂਦਾ।
ਤੁਸੀਂ ਬਚੋਗੇ ਕਿਵੇਂ ਯਾਰ? ਆਹੀ ਭਗਵੰਤ ਮਾਨ ਵਰਗੇ ਤੇ ਆਹੀ ਕੁਲਤਾਰ ਸੰਧਵੇਂ ਵਰਗੇ ਤੇ ਆਹ ਜਿੰਨੇ ਦੂਜੇ ਤੀਜੇ ਇੱਥੇ ਅੱਜ ਕੱਲ੍ਹ ਐਮ ਐਲ ਏ ਐਮ ਪੀ ਬਣੇ ਬੈਠੇ ਆ, ਕੋਈ ਮੰਤਰੀ ਕੋਈ ਮੁੱਖ ਮੰਤਰੀ ਬਣਿਆ ਬੈਠਾ, ਸਾਰੇ ਸਾਡੇ ਨਾਲ ਸੋਲਾਂ ਤੋਂ ਲੈ ਕੇ ਲਗਾਤਾਰ ਜਾਂਦੇ ਰਹੇ ਇੱਕੀ ਤੱਕ, ਉੱਥੇ ਵੀਡੀਓ ਪਾਉਂਦੇ ਰਹੇ ਆ ਵੀ ਆਹ ਦੇਖੋ ਜੀ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ। ਹੁਣ ਸਰਕਾਰ 'ਚ ਆ ਕੇ ਕੁਰਸੀ ਮਿਲ ਗਈ, ਹੁਣ ਅੱਖਾਂ ਬਦਲ ਗਈਆਂ, ਕੰਨ ਵੀ ਹੁਣ ਬੋਲੇ ਹੋ ਗਏ ਭਰਾਵੋ। ਇਹਨਾਂ ਦੇ ਐਮ ਐਲ ਏ ਗੋਗਾ ਗੋਗੀ ਹੈ, ਪੱਪੀ ਹੈ, ਬੱਗਾ ਲੁਧਿਆਣੇ ਤੋਂ ਨੇ, ਤਿੰਨੇ ਐਮ ਐਲ ਏ ਡਾਈਂਗ ਫੈਕਟਰੀਆਂ ਦੇ ਹੱਕ 'ਚ ਖੜ੍ਹ ਕੇ ਜਾ ਕੇ ਉਹਨਾਂ ਦੇ ਮਾਲਕਾਂ ਦੀ ਮੀਟਿੰਗ ਕਰਾਈ ਡੀ ਸੀ ਲੁਧਿਆਣੇ ਦੇ ਨਾਲ। ਉਹਨਾਂ ਨੂੰ ਕਹਿੰਦੇ ਬੇਕਸੂਰ ਹੈ, ਕਸੂਰਵਾਰ ਲੋਕ ਆ ਜਿਹੜੇ ਚਾਲੀ ਸਾਲ ਤੋਂ ਮਰ ਰਹੇ ਆ। ਸਤਲੁਜ ਨਾਲ ਸਾਡਾ ਕੀ ਰਿਸ਼ਤਾ ਨਾਤਾ ਹੈ? ਆਹ ਪਾਣੀ ਸਤਲੁਜ ਜਿਹੜਾ ਆਉਂਦਾ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਇਸੇ ਪਾਣੀ ਦੇ ਵਿੱਚੋਂ ਇਹ ਪਾਣੀ ਲੈ ਕੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਸੀ, ਅੰਮ੍ਰਿਤ ਛਕਾਇਆ ਸਾਨੂੰ, ਉੱਥੋਂ ਮਰਜੀਵੜੇ ਪੈਦਾ ਕੀਤੇ ਗਏ ਉਹ ਸੂਰਮਿਆਂ ਨੇ ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਦਾ ਨਾਸ਼ ਕੀਤਾ। ਤੇ ਅੱਜ ਉਹ ਪਾਣੀ ਸਾਨੂੰ ਜੀਵਨ ਨਹੀਂ ਬਖਸ਼ਦਾ, ਸਾਨੂੰ ਅੰਮ੍ਰਿਤ ਨਹੀਂ ਲੱਗਦਾ, ਉਹ ਪਾਣੀ ਜ਼ਹਿਰ ਬਣ ਗਿਆ, ਸਾਨੂੰ ਕੈਂਸਰ, ਸ਼ੂਗਰ, ਕਾਲੇ ਪੀਲੀਏ ਸਾਡੇ ਜਵਾਕਾਂ ਨੂੰ ਮਾਰ ਰਿਹਾ। ਸੋ ਭਰਾਵੋ, ਨਾ ਤਾਂ ਮੈਂ ਇਹ ਪਾਣੀ ਪੀਂਦਾ, ਨਾ ਮੇਰਾ ਪਿੰਡ ਪੀਂਦਾ, ਨਾ ਮੇਰਾ ਜ਼ਿਲ੍ਹਾ ਪੀਂਦਾ। ਮੈਂ ਤਾਂ ਉਹ ਸਵਾ ਸੌ ਕਿਲੋਮੀਟਰ ਮੇਰਾ ਪਿੰਡ ਆ, ਅਸੀਂ ਤਾਂ ਉਹ ਨੀਲੋਂ ਵਾਲੀ ਨਹਿਰ ਦਾ ਪਾਣੀ ਪੀਂਦੇ ਹਾਂ। ਨਾ ਮੈਂ ਤੁਹਾਡੇ ਤੇ ਵੋਟਾਂ 'ਚ ਖੜੇ ਹੋਣਾ ਆ ਕੇ। ਪਹਿਲਾਂ ਵੀ ਮੈਂ ਮੋਰਚਾ ਲਾਇਆ ਸੀਗਾ ਘੱਲ ਖੁਰਦ ਪਿੰਡ, ਤੇ ਨਹਿਰਾਂ 'ਚ ਜੌੜੀਆਂ 'ਚ ਲਿਫਾਫਾ ਪਾ ਰਹੇ ਸੀਗੇ। ਆਈਂ ਉੱਥੇ ਮੈਂ ਲੋਕਾਂ ਨੂੰ ਇਕੱਠੇ ਕੀਤਾ, ਮੋਗਾ, ਫਰੀਦਕੋਟ, ਫਿਰੋਜ਼ਪੁਰ ਦਾ ਨੂੰ। ਮੈਂ ਕਿਹਾ ਲਿਫਾਫਾ ਨਾ ਪੈਣ ਦਿਓ, ਥੱਲੇ ਇੱਕ ਬੂੰਦ ਪਾਣੀ ਨਹੀਂ ਜਾਣਾ। ਐਡੀ ਮੋਟੀ ਸ਼ੀਟ ਪਾਈ ਆ ਉਹਨਾਂ ਨੇ ਨਹਿਰ 'ਚ, ਇੱਕ ਬੂੰਦ ਥੱਲੇ ਨਹੀਂ ਜਾਂਦੀ, ਹਜ਼ਾਰ ਸਾਲ ਨਹੀਂ ਉਹ ਲਿਫਾਫਾ ਗਲਦਾ। ਅਸੀਂ ਉਹ ਮਚਾਕੀ ਮੱਲ ਸਿੰਘ ਵਾਲਾ ਪਿੰਡ ਆ, ਉੱਥੋਂ ਲੈ ਕੇ ਹਰੀਕੇ ਪੱਤਨ ਤੱਕ ਅੱਸੀ ਕਿਲੋਮੀਟਰ ਦਾ ਏਰੀਆ ਲਿਫਾਫਾ ਨਹੀਂ ਪੈਣ ਦਿੱਤਾ ਨਹਿਰਾਂ 'ਚ। ਮੁਕਤਸਰ ਦੇ ਪਿੰਡਾਂ 'ਚ ਗਿਆ ਮੈਂ, ਲੋਕਾਂ ਨੇ ਮੇਰੀ ਸੁਣੀ ਨਹੀਂ, ਲਿਫਾਫਾ ਪਵਾ ਲਿਆ, ਕਹਿੰਦੇ ਸੇਮ ਆ ਸਾਡੇ, ਹੁਣ ਪਛਤਾਉਂਦੇ ਆ, ਥੱਲੇ ਪਾਣੀ ਮਾੜਾ ਹੈ। ਫਰੀਦਕੋਟ ਜੌੜੀਆਂ ਨਹਿਰਾਂ ਜਿਹੜੀਆਂ ਆਹ ਦਰਿਆ 'ਚੋਂ ਨਿਕਲਦੀਆਂ ਹਰੀਕੇ ਪੱਤਨੋਂ, ਉਥੇ ਨਲਕੇ ਖੜੇ ਆ ਬਿਲਕੁਲ ਪੁਲ ਦੇ ਉੱਤੇ, ਉਹਨਾਂ ਨਲਕਿਆਂ ਦੇ ਸੈਂਪਲ ਭਰੇ ਗਏ, ਪਾਣੀ ਟੈਸਟ ਕਰਾਇਆ, ਉਹ ਯੂਰੇਨੀਅਮ ਆਇਆ, ਉਹ ਸਿੱਧਾ ਕੈਂਸਰ ਤੇ ਕਾਲਾ ਪੀਲੀਆ ਦਿੰਦਾ। ਸਾਡੇ ਵਰਗੇ ਤਾਂ ਲੜਦੇ ਆ ਸਰਕਾਰ ਨੂੰ, ਅਸੀਂ ਤਾਂ ਲੜਕਦੇ ਆ। ਆ ਮੁੱਲਾਂਪੁਰ ਚੱਕ ਕੇ ਆ ਚਾਰ ਪੰਜ ਦਿਨ ਦੀ ਖਬਰ ਚੱਲੀ ਜਾਂਦੀ ਵੀ ਲੱਖਾ ਸਿਧਾਣਾ ਇੱਥੇ ਕਿਸੇ ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਦੀ ਧਮਕੀ ਦੇ ਕੇ ਗਿਆ। ਕੋਈ ਪਰਚਾ ਪਾ ਕੇ ਕਿਸੇ ਤੇ ਇੱਕ ਐਫ ਆਈ ਆਰ ਕੱਟ ਕੇ ਰੱਖ ਲਈ, ਪੰਦਰਾਂ ਬੰਦੇ ਅਣਪਛਾਤੇ ਰੱਖ ਲਏ ਵੀ ਜਿਹਦੇ ਲੱਖਾ ਲੋਟ ਲੱਗਿਆ ਫਿੱਟ ਕਰ ਦਿਆਂਗੇ ਵਿੱਚ। ਆ ਦੋ ਸਾਲ ਪਹਿਲਾਂ ਹਰੀਕੇ ਪੱਤਨ ਪਰਚਾ ਦਿੱਤਾ ਮੇਰੇ ਤਰਨਤਾਰਨ ਜ਼ਿਲ੍ਹੇ 'ਚ, ਕਾਹਦਾ ਕਿ ਲੱਖਾ ਚਿੱਟਾ ਵੇਚਦਾ ਜੀ, ਉਹ I S I ਨਾਲ ਤਾਰਾਂ ਜੋੜਤੀਆਂ, ਪਾਕਿਸਤਾਨ ਨਾਲ, ਲੰਡੇ ਨਾਲ ਤਾਰਾਂ ਜੋੜਤੀਆਂ, ਬਾਹਰ ਬੈਠੇ ਨਾ। ਕਾਰਨ ਕੀ, ਜਿਹੜੇ ਬੰਦੇ ਜਗਾਉਂਦੇ ਨੇ, ਬੋਲਦੇ ਨੇ, ਉਹ ਬੰਦੇ ਦੱਬਣੇ ਕਿਵੇਂ ਆ?
ਅਸੀਂ ਤਾਂ ਤਾਂ ਚਲੋ ਕਦੇ ਸਾਨੂੰ ਚੱਕ ਕੇ ਮਰਵਾ ਦੇਣਗੇ ਜਾਂ ਸਾਨੂੰ ਫਸਾ ਦੇਣਗੇ, ਅਸੀਂ ਤਾਂ ਮੱਥਾ ਲਾਇਆ ਹੋਇਆ। ਸੋਨੂੰ ਜੇ ਇਹ ਲੱਗਦਾ ਵੀ ਘਰਾਂ ਦੇ ਕੁੰਡੇ ਲਾ ਕੇ ਬਚ ਜਾਂਗੇ ਤਾਂ ਕਿਵੇਂ ਬਚੋਗੇ? ਤੜਕੇ ਉੱਠਦੇ ਹੋ, ਦਾਤਨ ਕੁਰਲਾ ਕਰਕੇ ਪਾਣੀ ਪੀਂਦੇ ਹੋ, ਚਾਹ ਵੀ ਪਾਣੀ ਨਾਲ ਧਰਦੇ ਹੋ, ਆਟਾ ਵੀ ਪਾਣੀ ਨਾਲ ਗੁੰਨਦੇ ਹੋ, ਦਾਲ ਸਬਜ਼ੀ ਵੀ ਪਾਣੀ ਨਾਲ ਬਣਾਉਂਦੇ ਹੋ, ਪਸ਼ੂਆਂ ਨੂੰ ਵੀ ਪਾਣੀ ਪਿਆਉਂਦੇ ਹੋ, ਫਸਲਾਂ ਨੂੰ ਵੀ ਪਾਣੀ ਲਾਉਂਦੇ ਹੋ। ਪਾਣੀ ਹੈ ਤਾਂ ਜੀਵਨ ਹੈ। ਪਹਿਲਾ ਪਾਣੀ ਜੀਉ ਹੈ ਜਤ ਹਰਿਆ ਸਭ ਕੋਈ। ਗੁਰਬਾਣੀ ਕਹਿੰਦੇ ਪਹਿਲਾ ਪਾਣੀ ਹੈ ਤਾਂ ਜੀਵਨ ਹੈ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਭਰਾਵੋ ਵੀ ਉੱਠ ਕੇ ਜ਼ਹਿਰਾਂ ਬੰਦ ਕਰਨੀਆਂ ਕਿ ਘਰਾਂ ਦੇ ਕੁੰਡੇ ਲਾ ਕੇ ਬਾਹਰ ਲਾ ਕੇ ਅੰਦਰ ਬਹਿ ਕੇ ਪਾਣੀ ਪੀ ਕੇ ਮਰਨਾ। ਅੱਧੋਂ ਵੱਧ ਜਵਾਨੀ ਬਾਹਰ ਨੂੰ ਭੱਜ ਗਈ, ਵੇਚ ਵੇਚ ਕੇ ਜ਼ਮੀਨਾਂ ਬਾਹਰ ਉੱਡੇ ਜਾਂਦੇ ਆ। ਕੁੜੀਆਂ ਸਾਡੀਆਂ ਵੀਹ ਵੀਹ ਸਾਲ ਦੀਆਂ ਸ਼ੋਸ਼ਣ ਦਾ ਸ਼ਿਕਾਰ ਹੁੰਦੀਆਂ ਜਾ ਕੇ ਉੱਥੇ, ਮੁੰਡਿਆਂ ਨੂੰ ਕੰਮ ਨਹੀਂ ਮਿਲਦਾ, ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਦੇ ਰਾਹ ਲੱਗ ਪੈ ਗਏ। ਜਿਹੜੇ ਮਾੜੇ ਮੋਟੇ ਬੱਚੇ ਚਿੱਟਾ ਮਾਰ ਦੂ, ਇੱਥੇ ਚਿੱਟਾ ਦੱਬੀ ਤੁਰਿਆ ਆਉਂਦਾ ਕੰਮ ਆ। ਪੰਦਰਾਂ ਅਗਸਤ ਆ ਗਿਆ ਦੂਜੀ ਵਾਰੀ, ਪਿਛਲੇ ਪੰਦਰਾਂ ਅਗਸਤ ਨੂੰ ਕਹਿੰਦਾ ਇਹ ਭਗਵੰਤ ਮੈਂ ਬੰਦ ਕਰ ਦੂੰਗਾ, ਦੂਜਾ ਪੰਦਰਾਂ ਅਗਸਤ ਆ ਗਿਆ ਕੱਲ੍ਹ ਪਰਸੋਂ ਨੂੰ, ਚਿੱਟਾ ਨਹੀਂ ਰੁਕਿਆ। ਜਿਹੜੇ ਮਾੜੇ ਮੋਟੇ ਬੱਚੇ ਆ ਕੋਈ ਹੋਰ ਕੰਮ ਕਾਰ ਕਰ ਲੈਣ, ਉਹਨੂੰ ਆ ਪਾਣੀ ਮਾਰ ਦੂ। ਆਰਓ ਲਵਾ ਲਏ ਤੁਸੀਂ ਵੀ ਚਲੋ ਧਰਤੀ ਹੇਠਾਂ ਪਾਣੀ ਪੀਣ ਯੋਗ ਨਹੀਂ, ਨਹਿਰੀ ਪਾਣੀ ਪੀਣ ਯੋਗ ਨਹੀਂ, ਆਰਓ ਦਾ ਪਾਣੀ ਪੀਵਾਂਗੇ, ਫਿਲਟਰ ਦਾ ਪਾਣੀ ਪੀਵਾਂਗੇ। ਉਹਨੇ ਜਮੇ ਹੀ ਤੁਹਾਡੀ ਜੱਖਣਾ ਪੱਟਤੀ। ਆਹ ਜਿਹੜੇ ਪੰਜਾਹ ਪੰਜਾਹ ਸਾਲ ਦੇ ਬੰਦਿਆਂ ਦੇ ਗੋਡੇ ਪੈਣ ਲੱਗ ਗਏ, ਸਾਰੇ ਜੋੜ ਦੁਖਣ ਲੱਗ ਗਏ, ਵਿੰਗੇ ਹੋ ਗਏ ਗੋਡੇ, ਦੰਦ ਗਲਣ ਲੱਗ ਗਏ, ਉਮਰ ਤੋਂ ਪਹਿਲਾਂ ਧੌਲੇ ਆਉਣ ਲੱਗ ਗਏ, ਬੰਦੇ ਬੁੱਢੇ ਹੋਣ ਲੱਗ ਗਏ, ਉਹ ਆਰਓ ਦੇ ਪਾਣੀ ਨੇ ਮਾਂਜਿਆ। ਆਰਓ ਦਾ ਪਾਣੀ ਕੀ ਆ? ਫਿਲਟਰ ਜਿਹੜਾ ਹੁੰਦਾ ਜਿਹੜਾ ਸਾਡੇ ਸਰੀਰ ਨੂੰ ਲੋੜੀਂਦਾ ਤੱਤ ਹੈ ਪਾਣੀ ਚੋਂ, ਉਹ ਵੀ ਕੱਢ ਦਿੰਦਾ। ਉਹ ਫੋਕਾ ਤੇ ਥੋਥਾ ਪਾਣੀ ਹੁੰਦਾ। ਹੁਣ ਪਾਣੀ ਆਰਓ ਵਾਲਾ ਵੀ ਨਹੀਂ ਪੀਣ ਵਾਲਾ ਬਚਿਆ, ਤੇ ਧਰਤੀ ਹੇਠਾਂ ਵੀ ਨਹੀਂ ਤੇ ਦਰਿਆਵਾਂ ਦਾ ਵੀ ਨਹੀਂ, ਤੇ ਪਾਣੀ ਪੀਓਗੇ ਫਿਰ ਕਿਹੜਾ? ਇਹਦਾ ਭਾਈ ਸਰਮਾਏਦਾਰ ਲੋਕ ਆ, ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀ ਬੋਤਲ ਬਾਹਰੋਂ ਮੰਗਾ ਕੇ ਪੀ ਲੈਣਗੇ। ਇੱਥੇ ਗਰੀਬਾਂ ਨੇ, ਮਜ਼ਦੂਰਾਂ ਨੇ, ਮਾਤੜਾਂ ਨੇ, ਆਮ ਪੇਂਡੂ ਲੋਕਾਂ ਨੇ, ਆਮ ਸ਼ਹਿਰੀ ਲੋਕਾਂ ਨੇ ਤਾਂ ਆਹੀ ਪਾਣੀ ਪੀਣਾ, ਦਰਿਆਵਾਂ 'ਚੋਂ ਪੀਣਾ ਤੇ ਜਾਂ ਫਿਰ ਧਰਤੀ ਹੇਠੋਂ ਪੀਣਾ, ਤੇ ਉਹ ਪਾਣੀ ਤੁਹਾਨੂੰ ਜ਼ਿੰਦਗੀ ਨਹੀਂ, ਉਹ ਮੌਤ ਦੇਊਗਾ ਭਰਾਓ। ਇਸ ਕਰਕੇ ਅਸੀਂ ਐਸ ਵਾਰੀ ਇਹ ਕਦਮ ਚੱਕਿਆ ਵੀ ਯਾਰ ਜੋ ਮਰਜ਼ੀ ਹੋ ਜੇ, ਪਰਚੇ ਪਾਉਣ, ਜੇਲ੍ਹਾਂ 'ਚ ਦੇਣ, ਅਸੀਂ ਬੰਨ ਮਾਰਾਂਗੇ ਐਤਕੀ। ਅੱਕ ਕੇ ਕਦਮ ਚੱਕਿਆ ਇਹ। ਪੰਦਰਾਂ ਸਤੰਬਰ ਤੱਕ ਸਰਕਾਰ ਨੂੰ ਕਿਹਾ ਵੀ ਜੇ ਨਾ ਹੱਲ ਹੋਇਆ, ਨਾ ਜ਼ਹਿਰਾਂ ਪੈਣੀਆਂ ਬੰਦ ਕੀਤੀਆਂ ਤੇ ਅਸੀਂ ਬੰਨ ਮਾਰ ਦੇਣਾ। ਉਹਦੇ ਲਈ ਇੱਕ ਰੋਹ ਮਾਰਚ ਰੱਖਿਆ ਚੌਵੀ ਤਰੀਕ ਨੂੰ, ਚੌਵੀ ਅਗਸਤ ਨੂੰ ਲੁਧਿਆਣੇ ਵੇਰਕਾ ਪਲਾਂਟ ਤੋਂ ਸ਼ੁਰੂ ਹੋ ਕੇ ਆਪਾਂ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਜਾਣਾ ਹੈ। ਉਹਦੇ ਲਈ ਲਾਮਬੰਦੀ ਕਰਨ ਤੁਹਾਡੇ ਪਿੰਡਾਂ 'ਚ ਆਏ ਆ, ਜਿਹੜੇ ਪਿੰਡ ਪੀੜਤ ਨੇ, ਜਿਹੜੇ ਪਿੰਡ ਦਰਿਆਵਾਂ ਤੇ ਨਹਿਰਾਂ ਤੇ ਵਸੇ ਹੋਏ ਨੇ, ਜਿਹੜੇ ਖਾਸ ਤੌਰ ਤੇ ਇਹ ਪਾਣੀ ਪੀਂਦੇ ਆ।
ਸੋ ਮੇਰਾ ਨਿੱਜ ਕੀ ਆ, ਮੇਰਾ ਮਫਾਦ ਕੀ ਆ? ਅਗਲਾ ਕੋਈ ਇਹ ਕਿਉਂ ਤੁਰਿਆ ਫਿਰਦਾ, ਮੈਨੂੰ ਕਿਹੜਾ ਕੋਈ ਤੇਲ ਪਵਾ ਕੇ ਦਿੰਦਾ? ਆ ਲੁੰਬਾ ਜੀ ਫਿਰਦੇ ਆ, ਸਾਡੀ ਸਾਰੀ ਟੀਮ ਫਿਰਦੀ ਐ, ਸਾਨੂੰ ਕਿਹੜਾ ਕੋਈ ਤੇਲ ਪਵਾਉਂਦਾ ਗੱਡੀਆਂ 'ਚ ਜਾਂ ਸਾਡੀ ਤਨਖਾਹ ਲੱਗੀ ਐ, ਅਸੀਂ ਕਿਉਂ ਫਿਰਦੇ ਆ? ਸਾਡਾ ਨਿੱਜ ਤਾਂ ਇਹੀ ਹੈ ਵੀ ਯਾਰ ਜੇ ਪੰਜਾਬ ਜਿਉਂਦਾ ਰਹੂਗਾ, ਇਹ ਧਰਤੀ ਜਿਉਂਦੀ ਹੈ, ਪਾਣੀ ਜਿਉਂਦੇ ਆ, ਬੋਲੀਆਂ ਜਿਉਂਦੀਆਂ ਨੇ, ਹਵਾਵਾਂ ਜਿਉਂਦੀਆਂ ਰਹਿਣਗੀਆਂ, ਇਹ ਲੋਕ ਜਿਉਂਦੇ ਰਹਿਣਗੇ, ਤਾਂ ਹੀ ਅਸੀਂ ਜਿਉਂਦੇ ਹਾਂ। ਆਪਾਂ ਸਮਾਜਿਕ ਪ੍ਰਾਣੀ ਹੈ, ਜੇ ਸਮਾਜ ਤੰਦਰੁਸਤ ਆ, ਸਮਾਜ ਜਿਉਂਦਾ, ਸਾਡਾ ਆਲਾ ਦੁਆਲਾ ਆਸ ਗੁਆਂਢ ਜਿਉਂਦਾ, ਆਪਾਂ ਤਾਂ ਹੀ ਜਿਉਂਦੇ ਹਾਂ। ਜੇ ਆਲਾ ਦੁਆਲਾ ਮਰ ਗਿਆ, ਆਪਾਂ ਕਿਵੇਂ ਜਿਉਂਦੇ ਰਵਾਂਗੇ? ਇਸੇ ਕਰਕੇ ਮੈਂ ਕਦੇ ਅੱਜ ਤੁਹਾਡੇ ਕੋਲੇ ਆ, ਕੱਲ੍ਹ ਫਰੀਦਕੋਟ ਸੀ, ਉਦੋਂ ਪਹਿਲਾਂ ਮੈਂ ਮੁਕਤਸਰ, ਕੱਲ੍ਹ ਨੂੰ ਕਿਤੇ ਲੁਧਿਆਣੇ ਹੋਊਂਗਾ, ਉਦੋਂ ਪਹਿਲਾਂ ਪਟਿਆਲੇ, ਫਤਿਹਗੜ੍ਹ ਸਾਹਿਬ ਸੀ। ਮੈਂ ਵੀ ਇੱਕ ਖੇਤੀਬਾੜੀ ਕਰਨ ਵਾਲਾ ਬੰਦਾ, ਆਪ ਖੇਤੀ ਕਰਦਾ ਮੈਂ, ਐਂ ਵੀ ਠੇਕੇ ਦੇ ਦਿੰਦਾ, ਪਰ ਮੈਂ ਜਿਉਂ ਤੜਕਿਓਂ ਨਿਕਲਦਾ, ਰਾਤ ਨੂੰ ਬਾਰਾਂ ਇੱਕ ਵਜੇ ਘਰੇ ਵੜਦਾ, ਫੇਰ ਨਿਕਲਦਾ, ਆਹੀ ਮੇਰਾ ਰੋਜ਼ ਦਾ ਕੰਮ ਹੈ। ਕਈ ਸਾਲ ਹੋ ਗਏ ਮੈਨੂੰ, ਦੋ ਵਾਰੀ ਮੇਰਾ ਚੋਣ ਵੀ ਲੜੀ ਲੋਕ ਸਭਾ ਵਿਧਾਨ ਸਭਾ, ਲੋਕਾਂ ਨੇ ਹਰਾਤਾ, ਫਿਰ ਕਿਹੜਾ ਮੈਂ ਨਿਰਾਸ਼ ਹੋ ਕੇ ਘਰੇ ਬਹਿ ਗਿਆ ਵੀ ਛੱਡ ਲੋਕਾਂ ਨੇ ਵੋਟ ਨਹੀਂ ਪਾਈ ਯਾਰ। ਤਾਂ ਜ਼ਿੰਦਗੀ 'ਚ ਕਦੇ ਨਿਰਾਸ਼ ਨਹੀਂ ਹੋਣਾ, ਹਤਾਸ਼ ਨਹੀਂ ਹੋਣਾ। ਹਲੇ ਆਪਾਂ ਕਿਤੇ ਗਏ ਗੁਜ਼ਰੇ ਨਹੀਂ ਹੈਗੇ, ਹਲੇ ਪੰਜਾਬ ਦੇ ਵਿੱਚ ਬਹੁਤ ਜੁਝਾਰੂ ਲੋਕ, ਨੌਜਵਾਨ, ਸਾਈਡ ਵਾਲੇ ਸੰਘਰਸ਼ੀ ਬੈਠੇ ਆ। ਆਓ ਯਾਰ ਆਪਾਂ ਉੱਠ ਕੇ ਇਹ ਮਸਲੇ ਦਾ ਹੱਲ ਕਰੀਏ। ਤੁਸੀਂ ਹੁਣ ਚੌਵੀ ਤਰੀਕ ਨੂੰ ਕੀ ਸਾਧਨ ਲੈ ਕੇ ਆਓਗੇ? ਗੱਡੀਆਂ ਲੈ ਕੇ ਆਓਗੇ, ਬੱਸ ਲੈ ਕੇ ਆਓਗੇ, ਕੀ ਸਾਧਨ ਲੈ ਕੇ ਆਓਗੇ, ਸਾਨੂੰ ਦੱਸੋ ਜ਼ਰੂਰ ਵੀ ਭਾਈ ਅਸੀਂ ਕਮਾਲ ਕੇ ਪਿੰਡ, ਕਮਾਲ ਕੇ ਹੈ ਨਾ, ਕਮਾਲ ਕੇ ਪਿੰਡ ਹੈ ਨਾ, ਹਾਂ ਕਮਾਲ ਕੇ, ਇਸ ਪਿੰਡ ਦੇ ਵਿੱਚੋਂ ਕਿੰਨੇ ਬੰਦੇ ਤੁਸੀਂ ਆ ਸਕਦੇ ਹੋ? ਦੱਸੋ ਵੀ ਨੌਜਵਾਨੋ, ਕੀ ਸਾਧਨ ਲੈ ਕੇ ਆਓਗੇ, ਕਿੰਨੇ ਬੰਦੇ ਪਹੁੰਚ ਸਕਦੇ ਹੋ? ਸਾਡੇ ਕੋਲ ਝੰਡਾ, ਝੰਡੇ ਲਿਆ ਬਈ, ਉਹਨੇ ਝੰਡੇ ਲੈ ਲਿਓ, ਸਟਿੱਕਰ ਲੈ ਲਿਓ, ਗੱਡੀਆਂ ਮਗਰ ਲਾ ਕੇ ਰੱਖਿਓ। ਅਸੀਂ ਮੋਰਚੇ ਦਾ ਨਾਂ ਰੱਖਿਆ ਕਾਲੇ ਪਾਣੀ_ਦਾ_ਮੋਰਚਾ। ਇੱਕ ਉਹ ਕਾਲੇ ਪਾਣੀ ਜਿਹੜੇ ਕਾਲੇ ਪਾਣੀ ਦੀਆਂ ਸਜ਼ਾਵਾਂ ਸਾਡੇ ਯੋਧਿਆਂ ਨੂੰ ਉੱਥੇ ਕੈਦ ਕਰਕੇ ਦਿੱਤੀਆਂ ਜਾਂਦੀਆਂ ਸੀ, ਤੇ ਇੱਕ ਆਹ ਕਾਲਾ ਪਾਣੀ, ਉਹ ਵੀ ਸਾਨੂੰ ਮਾਰਦੇ ਸੀਗੇ, ਉਹਦਾ ਸਾਨੂੰ ਉਹਨਾਂ ਨੂੰ ਮਾਰਦੇ ਜਿਹੜੇ ਲੜਦੇ ਸੀ, ਸੰਘਰਸ਼ ਕਰਦੇ ਸੀ, ਯੋਧੇ ਸੀ। ਇਹ ਸਾਨੂੰ ਬੇਕਸੂਰਿਆਂ ਨੂੰ, ਬੇ ਲੜਨ ਵਾਲੇ ਵੀ ਨਹੀਂ, ਆਮ ਲੋਕ ਵੀ ਨੇ, ਉਹਨਾਂ ਨੂੰ ਵੀ ਸਮੂਹਿਕ ਕਤਲੇਆਮ ਕਰੀ ਜਾਂਦੇ ਆ, ਸਾਰਿਆਂ ਨੂੰ ਮਾਰੀ ਜਾਂਦੇ ਆ। ਸੋ ਇਸ ਕਰਕੇ ਮੋਰਚੇ ਦਾ ਨਾਂ ਕਾਲੇ_ਪਾਣੀ_ਦਾ_ਮੋਰਚਾ। ਤਾਂ ਬੇਨਤੀ ਆ ਕਿ ਤੁਸੀਂ ਇਹ ਆਹ ਸਟਿੱਕਰ ਜ਼ਰੂਰ ਰੱਖਿਓ। ਆਹ ਝੰਡਾ ਸਾਡਾ, ਝੰਡੇ ਦੇ ਮੈਂ ਤੁਹਾਨੂੰ ਕਹਾਣੀ ਸਮਝਾ ਦਿੰਦਾ, ਕਈ ਵਾਰੀ ਪਤਾ ਨਹੀਂ ਲੱਗਦਾ ਝੰਡੇ ਬਾਰੇ ਵੀ ਝੰਡਾ ਹੈ ਕੀ ਆ। ਦੋਨੇ ਫੜ ਲਓ, ਕੋਈ ਨਹੀਂ ਫੜ ਲਓ। ਇਹ ਪੰਜ ਦਰਿਆ ਵਹਿੰਦੇ ਆ ਝੰਡੇ 'ਚ, ਜਿਹਲਮ ਤੇ ਚਨਾਬ ਜਿਹੜੇ ਪਾਕਿਸਤਾਨ 'ਚ ਇਕੱਠੇ ਹੋ ਜਾਂਦੇ ਆ, ਵਿਚਾਲੇ ਰਾਵੀ ਵਹਿੰਦਾ, ਥੱਲੇ ਬਿਆਸ ਦਰਿਆ ਵਹਿੰਦਾ ਤੇ ਇੱਥੇ ਸਤਲੁਜ ਵਹਿੰਦਾ, ਤੇ ਆਹ ਹਰੀਕੇ ਪੱਤਣ ਇਕੱਠੇ ਹੁੰਦੇ ਆ। ਜਿਹਲਮ ਤੇ ਚਨਾਬ ਉੱਥੇ ਇਕੱਠੇ ਹੁੰਦੇ ਆ, ਬਿਆਸ ਤੇ ਸਤਲੁਜ ਇੱਥੇ ਇਕੱਠੇ ਹੁੰਦੇ ਆ, ਰਾਵੀ ਇਕੱਲਾ ਨਿਕਲ ਜਾਂਦਾ। ਇਹ ਪੰਜੇ ਦਰਿਆਵਾਂ ਦਾ ਝੰਡਾ। ਸੋ ਸਾਡੇ ਕੋਲ ਯਾਰ ਲੈ ਦੇ ਕੇ ਧਰਤੀ ਹੇਠਾਂ ਪਾਣੀ ਆ ਭਰਾਵੋ। ਤੇ ਜਿਹੜੀ ਮੈਂ ਕਹਿੰਦਾ ਹੁੰਦਾ ਇੱਥੇ ਪੈਸਿਆਂ ਪੂਸਿਆਂ ਦੀ ਕੋਈ ਕੀਮਤ ਨਹੀਂ ਹੈ ਤੇ ਨਾ ਸਾਡੀ ਕੋਈ ਕੀਮਤ ਆ। ਆਪਾਂ ਤਾਂ ਤੁਰ ਜਾਣਾ ਆਪੋ ਆਪਣੀ ਬਾਟ ਮੁਕਾ ਕੇ, ਆਪਣੇ ਦਾਦੇ ਪੜਦਾਦੇ ਤੁਰ ਗਏ।
ਪਰ ਦੋ ਚੀਜ਼ਾਂ ਦੀ ਕੀਮਤ ਹਮੇਸ਼ਾ ਰਹਿਣੀ ਆ ਦੁਨੀਆ ਤੇ, ਮਿੱਟੀ ਤੇ ਪਾਣੀ। ਤੇ ਜਿਹੜੀ ਕੌਮ ਕੋਲੇ ਮਿੱਟੀ ਤੇ ਪਾਣੀ ਆਪਣੇ ਆ, ਉਹ ਦੁਨੀਆ ਤੇ ਰਾਜ ਕਰੂਗੀ ਤੇ ਕੀਤਾ ਵੀ ਹੈ। ਸਾਡੇ ਕੋਲ ਮਿੱਟੀ ਵੀ ਆਪਣੀ ਜ਼ਰਖੇਜ਼ ਆ ਤੇ ਪਾਣੀ ਵੀ ਆਪਣੇ ਆ। ਮਿੱਟੀ ਅਸੀਂ ਵੇਚ ਕੇ ਬਾਹਰ ਨੂੰ ਤੁਰ ਚੱਲੇ ਤੇ ਪਾਣੀ ਅਸੀਂ ਜ਼ਹਿਰੀਲੇ ਕਰ ਲਏ। ਹੁਣ ਇਹ ਤੁਸੀਂ ਸਾਂਭਣੇ ਆ, ਤੁਹਾਡੀ ਮਰਜ਼ੀ ਆ ਭਰਾਵੋ, ਅੱਜ ਉੱਠ ਕੇ ਸਾਂਭ ਲਓ, ਕੱਲ੍ਹ ਸਾਂਭ ਲਓ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਮੈਨੂੰ ਦੱਸ ਦਿਓ, ਲਿਖਾ ਦਿਓ ਆਪਣੇ ਨਾਂ ਤੇ ਨੰਬਰ। ਪੰਜ ਚਾਰ ਜਣੇ ਇਸ ਪਿੰਡ ਦੇ ਨੌਜਵਾਨ ਜਿਹੜੇ ਵੀ ਆਉਣਗੇ ਵੀ ਅਸੀਂ ਬਾਈ ਜ਼ਿੰਮੇਵਾਰੀ ਚੱਕਦੇ ਹਾਂ, ਅਸੀਂ ਇੱਕ ਗੱਡੀ, ਦੋ ਗੱਡੀ, ਪੰਜ ਗੱਡੀਆਂ ਜਿੰਨੀਆਂ ਵੀ ਲੈ ਕੇ ਆਵਾਂਗੇ, ਉਸ ਹਿਸਾਬ ਨਾਲ ਤੁਸੀਂ ਸਾਨੂੰ ਅੱਜ ਆਪਣਾ ਨਾਂ ਤੇ ਨੰਬਰ ਲਿਖਾ ਦਿਓ, ਝੰਡੇ ਰੱਖ ਲਿਓ ਤੇ ਆਪ ਸਟਿੱਕਰ ਰੱਖ ਲਿਓ, ਗੱਡੀਆਂ ਦੇ ਮਗਰ ਲਾ ਲਿਓ। ਹਾਂ ਬਾਈ।
ਤੁਹਾਡਾ ਨਾਮ?